ਤੇ ਇਹ ਪ੍ਰੋਜੈਕਟ ਉਮੀਦ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲੁਧਿਆਣਾ ਦਾ ਹੀ ਪ੍ਰੋਜੈਕਟ ਹੈ। ਇਹਦੇ ਵਿੱਚ ਅਸੀਂ ਮਲਟੀਪਲ ਚੀਜ਼ਾਂ ਕਰਦੇ ਹਾਂ, ਜਿਕਨ ਅਸੀਂ ਕੈਫੇ ਸਪਾਈਸ ਰਨ ਕਰਦੇ ਹਾਂ, ਜਿੱਥੇ ਸਾਡੇ ਤਿੰਨ ਟ੍ਰੇਨੀਜ਼ ਨੇ, ਅਸੀਂ ਇਹਨਾਂ ਨੂੰ ਟ੍ਰੇਨ ਕੀਤਾ ਹੈ।
ਜੀ।
ਇਹ ਇਹੀ ਸਾਰਾ ਕਲੀਨਿੰਗ, ਚੌਪਿੰਗ, ਬਣਾਉਣਾ, ਖਿਲਾਣਾ, ਸਰਵਿੰਗ ਸਭ ਕੁਝ ਇਹੀ ਕਰਦੇ ਨੇ ਕੈਫੇ ਤੇ। ਸਾਡੇ ਸਾਹਮਣੇ ਐਗਜ਼ਾਮਪਲ ਹੈ।
ਜੀ।
ਇਹਨਾਂ ਨੂੰ ਡਿਫਰੈਂਟ ਟਾਈਪ ਆਫ ਡਿਸੇਬਿਲਿਟੀਜ਼ ਨੇ, ਇਹਨਾਂ ਨੂੰ ਸੈਰੇਬਰਲ ਪਾਲਸੀ ਹੈ, ਇਹਨਾਂ ਦੋਵਾਂ ਨੂੰ ਇੰਟੈਲੈਕਚੁਅਲ ਡਿਸੇਬਿਲਿਟੀ ਹੈ।
ਜੀ। ਜੀ।
ਸਾਰਾ ਸਾਰਾ ਕੰਮ ਇਹ ਆਪ ਹੀ ਕਰਦੇ ਨੇ। ਇਹ ਨੈਸ਼ਨਲ ਪਲੇਅਰ ਹੈ।
ਮੈਡਮ ਨਾਲ ਵੀ ਗੱਲਬਾਤ ਕਰਾਂਗੇ ਬੜੇ ਪਿਆਰ ਦੇ ਨਾਲ ਚੀਜ਼ਾਂ ਦੇ। ਮੈਮ, ਕਿੱਦਾਂ ਦੇ ਲੱਗੇ ਪ੍ਰੋਡਕਟ?
ਬਹੁਤ ਹੀ ਵਧੀਆ। ਇਹ ਜਿਹੜਾ ਸਮਾਨ ਲੱਗਿਆ ਹੈਗਾ, ਬਹੁਤ ਅੱਛਾ ਲੱਗਿਆ। ਤੁਸੀਂ ਸੋਚੋ, ਇੱਕ ਆਮ ਇਨਸਾਨ ਵੀ ਨਹੀਂ ਬਣਾ ਸਕਦਾ।
ਹਾਂਜੀ, ਮੈਂ ਤਨਸ਼ੀਨ ਕੌਰ, ਮੈਂ ਡੀਸੀ ਆਫਿਸ ਇੰਟਰਨ ਆ। ਮੈਂ ਹਿਮਾਂਸ਼ੂ ਸਰ ਨਾਲ ਹੀ ਕੰਮ ਕਰਦੀ ਹਾਂ।
ਜੀ।
ਤੇ ਇਹ ਪ੍ਰੋਜੈਕਟ ਉਮੀਦ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲੁਧਿਆਣਾ ਦਾ ਹੀ ਪ੍ਰੋਜੈਕਟ ਹੈ। ਇਹਦੇ ਵਿੱਚ ਅਸੀਂ ਮਲਟੀਪਲ ਚੀਜ਼ਾਂ ਕਰਦੇ ਹਾਂ, ਜਿਕਨ ਅਸੀਂ ਕੈਫੇ ਸਪਾਈਸ ਰਨ ਕਰਦੇ ਹਾਂ, ਜਿੱਥੇ ਸਾਡੇ ਤਿੰਨ ਟ੍ਰੇਨੀਜ਼ ਨੇ, ਅਸੀਂ ਇਹਨਾਂ ਨੂੰ ਟ੍ਰੇਨ ਕੀਤਾ ਹੈ।
ਜੀ।
ਇਹ ਇਹੀ ਸਾਰਾ ਕਲੀਨਿੰਗ, ਚੌਪਿੰਗ, ਬਣਾਉਣਾ, ਖਿਲਾਣਾ, ਸਰਵਿੰਗ ਸਭ ਕੁਝ ਇਹੀ ਕਰਦੇ ਨੇ ਕੈਫੇ ਤੇ। ਪ੍ਰੋਜੈਕਟ ਉਮੀਦ ਵਿੱਚ ਸਾਡਾ ਬੱਸ ਸਟੈਂਡ ਨੂੰ ਵੀ ਅਸੀਂ ਡਿਸੇਬਲ ਫ੍ਰੈਂਡਲੀ ਕਰਨ ਲਈ ਕੰਮ ਕਰ ਰਹੇ ਹਾਂ, ਉਹ ਵੀ ਲਗਭਗ ਇਸ ਸਾਲ ਦੇ ਐਂਡ ਤੱਕ ਹੋ ਜਾਏਗਾ।
ਹੂੰ। ਜੀ।
ਤੇ ਉਸ ਤੋਂ ਇਲਾਵਾ ਵੀ ਅਸੀਂ ਪ੍ਰੋਜੈਕਟ ਐਨੀ ਰਨ ਕੀਤਾ ਹੈ।
ਹੂੰ।
ਅਸੀਂ ਉਹਦੇ ਵਿੱਚ ਬਲਾਈਂਡ ਸਕੂਲ ਜਿਹੜਾ ਜਮਾਲਪੁਰ ਵਿੱਚ ਹੈ, ਉੱਥੇ ਅਸੀਂ ਬ੍ਰੇਲ ਮਸ਼ੀਨਾਂ ਸਿੱਖਣ, ਮਤਲਬ ਜਿਹੜੇ ਬੱਚੇ ਬ੍ਰੇਲ ਸਿੱਖਦੇ ਨੇ, ਉਹਨਾਂ ਨੂੰ ਅਸੀਂ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਨੇ।
ਹੂੰ। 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 ਹੂੰ।
ਤੇ ਚੌਥਾ ਸਾਡਾ ਜਿਹੜਾ ਪ੍ਰੋਜੈਕਟ ਹੈ, ਉਹ ਅਰਲੀ ਇੰਟਰਵੈਂਸ਼ਨ ਹੈ, ਜਿਹੜਾ ਮਤਲਬ ਅਸੀਂ ਅਰਲੀ ਔਨ ਹੀ ਬੱਚਿਆਂ ਨੂੰ ਡਿਟੈਕਟ ਕਰ ਲਈਏ ਕਿ ਕੀ ਕੀ ਪ੍ਰੋਬਲਮ ਹੈ, ਤੇ ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ ਹੀ ਉਹਨਾਂ ਦੀ ਸਾਰੀ ਟ੍ਰੇਨਿੰਗ ਤੇ ਸਾਰਾ ਕੁਝ ਉਸ ਹਿਸਾਬ ਨਾਲ ਹੀ ਕਰੀਏ।
ਆ ਤੁਹਾਨੂੰ ਕਿੰਨਾ ਚੰਗਾ ਲੱਗਿਆ ਜਦੋਂ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਜੀ ਅਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਤੁਹਾਡੇ ਸਟਾਲ ਤੇ ਆਏ ਨੇ ਤੇ ਕੁਝ ਚੀਜ਼ਾਂ ਵੀ ਚੱਖੀਆਂ ਉਹਨਾਂ ਨੇ?
ਹਾਂਜੀ, ਉਹਨਾਂ ਨੇ ਸਾਨੂੰ ਉਹਨਾਂ ਨੇ ਸਾਡੇ ਤੋਂ ਮਫਿਨਸ ਲਿੱਤਾ, ਮਠਰੀ ਲਿੱਤੀ, ਟੇਸਟ ਕੀਤਾ ਤੇ ਸਾਡਾ ਵੀ ਮਨੋਬਲ ਵਧਿਆ ਵੱਧਦਾ ਇਹਦੇ ਨਾਲ।
ਜੀ।
ਤੇ ਮਤਲਬ ਮਤਲਬ ਜਿਹੜੇ ਲੋਕੀ ਅੱਗੇ ਨਹੀਂ ਵੀ ਆ ਰਹੇ ਨੇ, ਜਿਹੜੇ ਆਪਣੇ ਆਪ ਨੂੰ ਕਮ ਸਮਝਦੇ ਨੇ, ਮੇਰੇ ਖਿਆਲ ਨਾਲ ਉਹਨਾਂ ਨੂੰ ਬਹੁਤ ਚੰਗਾ ਮੈਸੇਜ ਜਾਂਦਾ ਹੈ ਕਿ ਅਸੀਂ ਹੋਰ ਅੱਗੇ ਵਧੀਏ, ਅੱਗੇ ਹੋਰ ਕਰੀਏ ਤੇ ਅਸੀਂ ਆਪਣੇ ਬਲ ਤੇ ਵੀ ਆਪਣੀ ਲਾਈਫ ਕੱਢ ਸਕਦੇ ਹਾਂ।
ਹੂੰ। ਹੂੰ।
ਜਿਹੜੇ ਲੋਕੀ ਸਾਨੂੰ ਘੱਟ ਸਮਝਦੇ ਨੇ, ਅਸੀਂ ਕੋਈ ਘੱਟ ਨਹੀਂ ਹੈਗੇ।
ਬਿਲਕੁਲ।
ਇੱਕ ਜੇ ਇਨੀਸ਼ੀਏਟਿਵ ਜੇ ਗਵਰਨਮੈਂਟ ਰਨ ਕਰ ਰਹੀ ਹੈ ਤਾਂ I think ਇਹ ਬਹੁਤ ਵਧੀਆ ਮੈਸੇਜ ਜਾ ਰਿਹਾ ਸਾਰਿਆਂ ਨੂੰ। ਸਾਡੇ ਸਾਹਮਣੇ ਐਗਜ਼ਾਮਪਲ ਹੈ।
ਜੀ।
ਇਹਨਾਂ ਨੂੰ ਡਿਫਰੈਂਟ ਟਾਈਪ ਆਫ ਡਿਸੇਬਿਲਿਟੀਜ਼ ਨੇ, ਇਹਨਾਂ ਨੂੰ ਸੈਰੇਬਰਲ ਪਾਲਸੀ ਹੈ, ਇਹਨਾਂ ਦੋਵਾਂ ਨੂੰ ਇੰਟੈਲੈਕਚੁਅਲ ਡਿਸੇਬਿਲਿਟੀ ਹੈ।
ਜੀ। ਜੀ।
ਸਾਰਾ ਸਾਰਾ ਕੰਮ ਇਹ ਆਪ ਹੀ ਕਰਦੇ ਨੇ। ਇਹ ਨੈਸ਼ਨਲ ਪਲੇਅਰ ਹੈ।
ਇਹ ਨੈਸ਼ਨਲ ਪਲੇਅਰ ਨੇ। ਕੀ ਨਾਂ ਤੁਹਾਡਾ?
ਹਾਂਜੀ, ਤੁਸੀਂ ਇਹਨੂੰ ਪੁੱਛੋ।
ਹਾਂਜੀ।
ਨਾਂ ਕੀ ਹੈ ਤੁਹਾਡਾ?
ਪਰਮਵੀਰ ਸਿੰਘ।
ਪਦਮਵੀਰ ਸਿੰਘ ਜੀ, ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ?
ਹਾਂਜੀ। ਜੀ,
ਮੰਤਰੀ ਜੀ ਆਏ ਸੀਗੇ, ਡੀਸੀ ਜੀ ਆਏ ਸੀਗੇ ਇੱਥੇ ਲੁਧਿਆਣੇ ਦੇ।
ਬਹੁਤ ਚੰਗਾ ਲੱਗ ਰਿਹਾ ਮੈਨੂੰ ਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਵਾ, ਮੈਂ ਆ ਕੇ ਕੰਮ ਹੋਰ ਕਰਾਂ।
ਹੂੰ। ਹੂੰ। ਤੁਸੀਂ ਗੇਮ ਕਿਹੜੀ ਖੇਡਦੇ ਹੋ?
ਤੇ ਮੈਂ ਮੈਂ ਪਹਿਲਾਂ ਚਾਰ ਸੌ ਮੀਟਰ ਵਾਕ, ਹੰਡਰਡ ਮੀਟਰ ਰੇਸ।
ਜੀ।
ਹੁਣ ਮੈਂ ਛੱਤੀਸਗੜ੍ਹ ਜਾ ਕੇ ਆਇਆ, ਉੱਥੇ ਦੋ ਮੈਡਲ ਜਿੱਤ ਕੇ ਆਇਆ,
ਦੋ ਮੈਡਲ ਜਿੱਤ ਕੇ ਆਏ ਹੋ?
ਬਰਾਊਨ ਔਰ ਸਿਲਵਰ।
ਅੱਛਾ, ਅੱਛਾ, ਜਦੋਂ ਕੰਮ ਕਰਦੇ ਹੋ ਤੁਸੀਂ, ਤੁਹਾਨੂੰ ਕੁਝ ਔਖਾ ਨਹੀਂ ਲੱਗਦਾ ਬਈ ਕੰਮ ਕਰਨਾ ਕੁਝ ਔਖਾ ਹੈਗਾ? ਜਿੱਦਾਂ ਮੈਡਮ ਦੱਸ ਰਹੇ ਸੀ ਬਈ ਸਾਰੀ ਕਲੀਨਿੰਗ ਵੀ, ਸਾਰਾ ਪ੍ਰੋਸੈਸ ਵੀ, ਸਭ ਤੁਸੀਂ ਤਿੰਨੇ ਜਿਹੜਾ ਆਪੇ ਕਰਦੇ ਹੋ ਮਿਲ ਕੇ?
ਨਹੀਂ, ਔ- ਸੌਖਾ ਹੀ ਲੱਗਦਾ।
ਸੌਖਾ ਵਾ?
ਹਾਂਜੀ।
ਅੱਛਾ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਹੋਰ ਵੀ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਸੰਦੇਸ਼ ਤੂੰ ਕੋਈ ਦੇਣਾ ਚਾਹੁੰਦਾ?
ਸੰਦੇਸ਼ ਕੀ ਦਵੋਗੇ ਜਿਹੜੇ ਤੁਹਾਡੇ ਵਰਗੇ ਹੋਰ ਭਰਾ ਨੇ, ਹੋਰ ਭੈਣਾਂ ਨੇ ਜਿਹੜੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਦਾ ਵੀ ਮਨ ਕਰਦਾ ਬਈ ਅਸੀਂ ਵੀ ਕੋਈ ਕੰਮਕਾਰ ਕਰੀਏ, ਅਸੀਂ ਵੀ ਘਰੋਂ ਬਾਹਰ ਨਿਕਲੀਏ?
ਹਮ। ਉਹਨਾਂ ਨੂੰ ਵੀ ਐਂ ਲੱਗ ਰਿਹਾ ਵਾ ਵੀ ਅਸੀਂ ਵੀ ਕੰਮ ਕਰੀਏ ਤੇ ਉਹ ਹਾਂ।
ਹੂੰ ਉਹ ਵੀ ਕਰ ਸਕਦੇ ਨੇ, ਕੋਈ ਔਖਾ ਨਹੀਂ ਹੈਗਾ।
ਨਹੀਂ।
ਜਿੱਕਣ ਤੁਸੀਂ ਕੀਤਾ, ਉਹ ਵੀ ਆਪੇ ਕਰ ਲੈਣਗੇ ਸਾਰਾ।
ਉਹ ਵੀ ਆਪੇ ਕਰ ਲੈਣਗੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਸਾਰੇ ਪ੍ਰੋਡਕਟ ਨੇ, ਤੇ ਤੁਸੀਂ ਦੇਖ ਸਕਦੇ ਹੋ ਮੈਨਿਊ, ਜੋ ਜੋ ਕੁਝ ਇਹਨਾਂ ਦੇ ਵੱਲੋਂ ਜਿਹੜਾ ਬਣਾਇਆ ਜਾਂਦਾ। ਤੇ ਸ਼ਾਇਦ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਇਹਨਾਂ ਦੇ ਵੱਲੋਂ ਇੱਕ ਕੈਫੇ ਸਪਾਈਸ ਜਿਹੜਾ ਉਹ ਵੀ ਰਨ ਕੀਤਾ ਜਾ ਰਿਹਾ, ਜਿਹੜਾ ਕਿ ਗਵਰਨਮੈਂਟ ਡਿਸਪੈਂਸਰੀ ਐਲੀ ਖੁਰਦ ਹਮਡਾ ਰੋਡ ਤੇ ਉੱਤੇ ਮੌਜੂਦ ਆ। ਸ਼ਾਇਦ ਅੱਜ ਤੋਂ ਪਹਿਲਾਂ ਤੁਸੀਂ ਨਹੀਂ ਸੁਣਿਆ ਹੋਵੇਗਾ। ਉਹ ਕੈਫੇ ਵੀ ਜਿਹੜੇ ਇਹ ਤਿੰਨੇ ਲੋਕ ਨੇ ਤੁਹਾਨੂੰ ਜਿਹੜੇ ਫਰੇਮ ਦੇ ਵਿੱਚ ਨਜ਼ਰ ਆ ਰਹੇ ਨੇ, ਇਹੀ ਚਲਾਉਂਦੇ ਨੇ। ਮੈਮ, ਤੁਹਾਡਾ ਕੀ ਨਾਮ ਹੈ?
ਅਮਰਜੋਤ ਕੌਰ।
ਅਮਰਜੋਤ ਕੌਰ ਜੀ, ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ?
ਵਧੀਆ ਲੱਗ ਰਿਹਾ।
ਇੰਨੇ ਸੋਹਣੇ ਸੋਹਣੇ ਤੁਸੀਂ ਦੇਖੋ ਪ੍ਰੋਡਕਟ ਬਣਾਏ ਹੋਏ ਨੇ, ਮੈਨੂੰ ਤਾਂ ਬਹੁਤ ਚੰਗੇ ਲੱਗੇ ਨੇ।
ਹਾਂਜੀ, ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਡੀਸੀ ਸਾਹਿਬ ਆਏ ਸੀਗੇ ਅੱਜ ਲੁਧਿਆਣੇ ਦੇ, ਮੰਤਰੀ ਜੀ ਆਏ ਸੀਗੇ, ਉਹ ਵੀ ਤੁਹਾਡੀ ਤਾਰੀਫ ਕਰਕੇ ਗਏ ਨੇ।
ਵਧੀਆ ਲੱਗ।
ਵਧੀਆ ਲੱਗ ਰਿਹਾ। ਔਖਾ ਨਹੀਂ ਹੁੰਦਾ ਕੰਮ ਕਰਨਾ?
ਨਹੀਂ, ਥੋੜਾ ਤਾਂ ਔਖਾ।
ਥੋੜਾ ਥੋੜਾ ਔਖਾ ਹੁੰਦਾ, ਬਾਕੀ ਔ- ਸੌਖਾ ਵਾ।
ਠੀਕ।
ਤੁਹਾਡਾ ਕੀ ਨਾਂ?
ਵਿਕਾਸ।
ਵਿਕਾਸ, ਕਿੱਦਾਂ ਦਾ ਲੱਗ ਰਿਹਾ ਅੱਜ ਤੁਹਾਨੂੰ?
ਵਧੀਆ ਲੱਗ ਰਿਹਾ।
ਅੱਜ ਸਾਰੇ ਦੇਖੋ ਮੈਡਮ ਵੀ ਆਏ ਹੋਏ ਨੇ, ਕਿੰਨਾ ਪਸੰਦ ਕਰ ਰਹੇ ਨੇ ਤੁਹਾਡੀ ਬਣਾਈਆਂ ਹੋਈਆਂ ਚੀਜ਼ਾਂ ਨੂੰ।
ਵਧੀਆ ਲੱਗ ਰਿਹਾ ਸਰ।
ਮੈਡਮ ਨਾਲ ਵੀ ਗੱਲਬਾਤ ਕਰਾਂਗੇ ਬੜੇ ਪਿਆਰ ਦੇ ਨਾਲ ਚੀਜ਼ਾਂ ਦੇ। ਮੈਮ, ਕਿੱਦਾਂ ਦੇ ਲੱਗੇ ਪ੍ਰੋਡਕਟ?
ਬਹੁਤ ਹੀ ਵਧੀਆ। ਅ, ਇਹ ਜਿਹੜਾ ਸਮਾਨ ਲੱਗਿਆ ਹੈਗਾ ਹੈ, ਬਹੁਤ ਅੱਛਾ ਲੱਗਿਆ ਹੈ। ਤੁਸੀਂ ਸੋਚੋ, ਇੱਕ ਆਮ ਇਨਸਾਨ ਵੀ ਨਹੀਂ ਬਣਾ ਸਕਦਾ ਔਰ ਅ, ਹੁਨਰ ਇਹਨਾਂ ਨੂੰ ਸਿਖਾਇਆ ਗਿਆ ਔਰ ਹੁਨਰ ਤੋਂ ਰੋਜ਼ਗਾਰ ਵੱਲ ਲੈ ਕੇ ਜਾਣ ਦਾ ਜੋ ਇਹ ਇਨੀਸ਼ੀਏਟਿਵ ਲਿਆ ਗਿਆ, ਮੈਂ ਕਹਿ ਰਹੀ ਹਾਂ ਕਿ ਇਹਦੀ ਤਾਰੀਫ ਜਿੰਨੀ ਵੀ ਕੀਤੀ ਜਾਏ ਘੱਟ ਹੈਗੀ ਹੈ।
ਨਹੀਂ ਬਣਾ ਸਕਦਾ। ਸ਼ਬਦਾਂ 'ਚ ਨਹੀਂ ਹੋ ਸਕਦੀ।
ਔਰ ਪਰਮਾਤਮਾ, ਮੈਂ ਕਹਿ ਰਹੀ ਹਾਂ ਕਿ ਬਲੈਸ ਕਰੇ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਔਰ ਇਹਨਾਂ ਬੱਚਿਆਂ ਨੂੰ ਸਿਖਾਇਆ ਹੈਗਾ ਹੈ। ਤੇ ਮੈਂ ਚਾਹੁੰਦੀ ਹੈਗੀ ਹਾਂ ਕਿ ਇਹ, ਅ, ਜੋ ਇਹ ਸਾਰਸ ਮੇਲਾ ਲੱਗਿਆ ਹੈਗਾ ਆ, ਇਹਦੇ ਵਿੱਚ ਇਹ ਜਿਹੜੇ ਸੈਲਫ ਹੈਲਪ ਗਰੁੱਪਸ ਹੈਗੇ ਨੇ, ਉਹਨਾਂ ਦਾ ਸਮਾਨ ਜ਼ਰੂਰ ਖੀ- ਖਰੀਦੋ, ਵਿਜ਼ਿਟ ਕਰੋ, ਤਾਂ ਕਿ ਆਪਾਂ ਵੂਮਨ ਐਮਪਾਵਰਮੈਂਟ ਦੀ ਜਿੱਥੇ ਗੱਲ ਕਰਦੇ ਹੈਗੇ ਆ ਤੇ ਅ, ਤਾਈਓ ਇਹ ਸੱਚ ਹੋ ਪਾਏਗਾ ਕਿ ਅਗਰ ਆਪਾਂ ਜ਼ਿਆਦਾ ਤੋਂ ਜ਼ਿਆਦਾ ਸਮਾਨ ਆਪ- ਇਹ ਇਹ ਖਰੀਦਾਂਗੇ ਤਾਂ ਜਿਹੜਾ ਦੀਵਾਲੀ ਦਾ ਤਿਉਹਾਰ ਹੈਗਾ ਆ, ਮੈਂ ਕਹਿ ਰਹੀ ਹਾਂ ਇਹ ਸੱਚੀ ਖੁਸ਼ੀ ਆਪਾਂ ਇਹੀ ਦਵਾਂਗੀ।
ਸੱਚੀ ਦੀਵਾਲੀ ਹੋਊਗੀ, ਅਸਲੀ ਦੀਵਾਲੀ।
ਤੇ ਜਦੋਂ ਆਪਾਂ ਕਿਸੇ ਚਿਹਰਿਆਂ ਦੇ ਉੱਤੇ ਮੁਸਕਰਾਹਟ ਲੈ ਕੇ ਆਵਾਂਗੇ ਤਾਂ ਮੈਨੂੰ ਲੱਗਦਾ ਕਿ ਉਹ ਕਿਸੇ ਰੋਸ਼ਨੀ ਤੋਂ ਘੱਟ ਨਹੀਂ।
ਬਿਲਕੁਲ।
ਤੇ ਬਹੁਤ ਹੀ ਵਧੀਆ ਹੈ ਕਿ ਇਹ ਜਿਹੜਾ ਸਮਾਨ ਹੈ, ਇਹ ਇੱਥੇ ਲੱਗਿਆ ਹੈ।